ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਸੌਰ ਮੰਡਲ ਬਾਰੇ ਕੁਝ ਦੱਸਣਾ ਚਾਹੁੰਦੀ ਹਾਂ ਅਤੇ ਗ੍ਰਹਿਆਂ ਬਾਰੇ ਜਿਹੜੀ ਜ਼ਰੂਰੀ ਜਾਣਕਾਰੀ ਹੈ, ਮੈਂ ਤੁਹਾਨੂੰ ਸਭ ਨੂੰ ਦੇਣਾ ਚਾਹੁੰਦੀ ਹਾਂ। ਅਤੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ, ਜਿਹੜਾ ਸੌਰ ਮੰਡਲ ਹੈ, ਇਹਦਾ ਜਿਹੜਾ ਪ੍ਰਧਾਨ ਗ੍ਰਹਿ ਹੈ ਉਹ ਕੌਣ ਹੈ? ਸੂਰਜ ਜੀ। ਅਤੇ ਸੂਰਜ ਆਕਾਸ਼ ਗੰਗਾ, ਉਹਦੇ ਆਕਾਸ਼ ਗੰਗਾ ਦੇ ਕੋਨੇ ਦੇ ਵਿੱਚ ਹੀ ਜਿਹੜਾ ਹੈ ਸੂਰਜ ਜਿਹੜਾ ਸਥਿਤ ਹੈ। ਆਕਾਸ਼ ਗੰਗਾ ਦੇ ਕੇਂਦਰ ਤੋਂ ਲਗਭਗ 30,000 ਪ੍ਰਕਾਸ਼ ਸਾਲ ਦੀ ਦੂਰੀ ਉੱਤੇ ਇੱਕ ਕੋਨੇ ਵਿੱਚ ਸਥਿਤ ਹੈ। ਠੀਕ ਹੈ ਜੀ। ਤਾਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਜਿਹੜਾ ਸੂਰਜ ਹੈ ਉਹ ਆਕਾਸ਼ ਗੰਗਾ ਦੇ ਕੋਲ ਕਿੱਥੇ ਕਿ ਸਥਿਤ ਹੈ। ਠੀਕ ਹੈ ਜੀ। ਨੈਕਸਟ ਹੈਗਾ, ਹੁਣ ਦੇਖੋ ਜਿਹੜੀ ਆਕਾਸ਼ ਗੰਗਾ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦੀ ਹਾਂ ਤੁਹਾਨੂੰ। ਜਿਹੜਾ ਸੂਰਜ ਚੱਕਰ ਲਗਾਉਂਦਾ, ਕਿੰਨੇ ਟਾਈਮ 'ਚ ਲਗਾਉਂਦਾ। ਠੀਕ ਹੈ ਜੀ। ਇਸ ਦਾ ਚੱਕਰ ਕਾਲ ਆਕਾਸ਼ ਗੰਗਾ ਦੇ ਕੇਂਦਰ ਦੇ ਚਾਰੋਂ ਪਾਸੇ ਇੱਕ ਵਾਰ ਘੁੰਮਣ ਵਿੱਚ ਲੱਗਾ ਸਮਾਂ 25 ਕਰੋੜ ਸਾਲ ਹੈ, ਜਿਸ ਨੂੰ ਬ੍ਰਹਮੰਡ ਸਾਲ ਕਹਿੰਦੇ ਹਨ। ਠੀਕ ਹੈ ਜੀ। ਦੇਖ ਲਓ, ਇਹਨੂੰ ਸਮਾਂ ਲੱਗਦਾ ਜੀ 25 ਕਰੋੜ ਸਾਲ। ਠੀਕ ਹੈ। ਹੋਪਸ ਤੁਹਾਨੂੰ ਇਹ ਦੋਨੋਂ ਗੱਲਾਂ ਸਮਝ ਆ ਗਈਆਂ ਹੋਣਗੀਆਂ। ਨੈਕਸਟ ਹੈਗਾ ਸੂਰਜ। ਸੂਰਜ ਕਿਹਦਾ ਗੋਲਾ ਹੈ? ਗੈਸਾਂ ਦਾ ਗੋਲਾ। ਠੀਕ ਹੈ ਜੀ। ਅਤੇ ਇਹਦੇ ਵਿੱਚ ਕਿਹੜੀ ਗੈਸ ਕਿੰਨੀ ਪਾਈ ਜਾਂਦੀ ਹੈ? ਜਿਹੜੀ ਹਾਈਡਰੋਜਨ ਹੈ 71%, ਹੀਲੀਅਮ ਹੈ 26.5% ਅਤੇ ਜਿਹੜੇ ਹੋਰ ਤੱਤ ਨੇ ਉਹ ਕਿੰਨੇ ਪਾਈ ਜਾਂਦੇ ਆ? 2.5%। ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਹੈ, ਸੂਰਜ ਆਪਣੀ ਧੁਰੀ ਉੱਤੇ ਪੂਰਬ ਤੋਂ ਪੱਛਮ ਤੱਕ ਘੁੰਮਦਾ ਹੈ। ਜਿਹੜਾ ਸੂਰਜ ਘੁੰਮਦਾ ਜੀ, ਠੀਕ ਹੈ ਨਾ, ਆਪਣੀ ਧੁਰੀ ਉੱਤੇ ਪੂਰਬ ਤੋਂ ਪੱਛਮ ਵੱਲ ਘੁੰਮਦਾ। ਠੀਕ ਹੈ। ਉਮਰ ਹੈਗੀ ਸੂਰਜ ਦੀ 5 ਬਿਲੀਅਨ ਸਾਲ। ਉਸ ਤੋਂ ਬਾਅਦ ਸੂਰਜ ਦੇ ਪ੍ਰਕਾਸ਼ ਨੂੰ ਧਰਤੀ ਤੱਕ ਪਹੁੰਚਣ ਲਈ 8 ਮਿੰਟ 16.6 ਸਕਿੰਟ ਲੱਗਦੇ ਹਨ। ਠੀਕ ਹੈ ਜੀ। ਸੂਰਜ ਨੂੰ ਜਿਹੜਾ ਧਰਤੀ ਤੱਕ ਪਹੁੰਚਣ ਲਈ 8 ਮਿੰਟ 16.6 ਸਕਿੰਟ ਦਾ ਜਿਹੜਾ ਸਮਾਂ ਉਹ ਲੱਗਦਾ। ਹਾਂਜੀ, ਹੋਪ ਸੋ ਤੁਹਾਨੂੰ ਇਹ ਸੌਰ ਮੰਡਲ ਬਾਰੇ ਜੋ ਵੀ ਮੈਂ ਜਾਣਕਾਰੀ ਦਿੱਤੀ ਹੈ ਉਹ ਚੰਗੀ ਲੱਗੀ ਹੋਵੇਗੀ ਅਤੇ ਸਮਝ ਆਈ ਹੋਵੇਗੀ ਜੀ। ਧੰਨਵਾਦ ਸਾਰਿਆਂ ਨੂੰ ਜੀ।